ਪਿੰਡ ਖੋਦੇਬੇਟ, ਡੇਰਾ ਬਾਬਾ ਨਾਨਕ ਤੋਂ ਅਸੀਂ ਆਏ ਹਾਂ। ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਉਹਦੇ ਮੁੱਖ ਬੁਲਾਰਾ ਹਾਂ ਮੈਂ। ਅਸੀਂ ਅਹ, ਜਿਹੜੀ ਮਹਾਂ ਪੰਚਾਇਤ ਇੱਥੇ ਚੱਲ ਰਹੀ ਹੈ ਅੰਮ੍ਰਿਤਸਰ ਸਾਹਿਬ ਵਿਖੇ, ਉਹਦੇ ਸਬੰਧ ਦੇ ਵਿੱਚ ਸਾਨੂੰ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਉਹਨਾਂ ਨੂੰ ਸੱਦੇ ਗਏ ਸੀਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ। ਤੇ ਜਿਹੜੇ ਇੱਥੇ ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਹੋਏ ਨੇ ਐਸਜੀਪੀਸੀ ਵੱਲੋਂ, ਉਹਨਾਂ ਦੇ ਜਿਹੜਾ ਇੱਥੇ ਮੋਰਚਾ ਲੱਗਾ ਅੱਜ ਤੋਂ ਪੰਜ ਸਾਲ ਪਹਿਲਾਂ ਅਹ, ਵਡਾਲਾ ਸਾਹਿਬ ਨੇ ਲਾਇਆ ਆ, ਤੇ ਉਸ ਦਾ ਜਿਹੜਾ ਅੱਜ ਜਿਹੜੇ ਆਪਣੇ ਸਰਕਾਰੀ ਨੁਮਾਇੰਦੇ ਜਿਹੜੇ ਸੀ ਉਹ ਵੀ ਆਏ ਨੇ, ਤੇ ਉਹਨਾਂ ਨੇ ਉਹ ਜਿਹੜੀ ਕਾਰਵਾਈ ਹੈ ਤਿੰਨ ਸੌ ਅਠਾਈ ਸਰੂਪ ਜਿਹੜੇ ਗਵਾਚੇ ਨੇ ਉਹਦੇ ਸਬੰਧ ਦੇ ਵਿੱਚ ਉਹਨਾਂ ਵਿਸ਼ਵਾਸ ਦਵਾਇਆ ਕਿ ਅਸੀਂ ਕਾਰਵਾਈ ਕਰਕੇ ਤੇ ਜਿਹੜੇ ਕੋਈ ਵੀ ਮੁਜਰਮ ਨੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਤੱਕ ਅਸੀਂ ਅ, ਦੇਵਾਂਗੇ। ਤੇ ਇਸੇ ਤਰ੍ਹਾਂ ਜਿਹੜੀਆਂ ਇਤਿਹਾਸ ਦੇ ਵਿੱਚ ਕਈ ਐਸਜੀਪੀਸੀ ਵੱਲੋਂ ਜਿਹੜੀਆਂ ਅ, ਛਪਾਈ ਦੇ ਵਿੱਚ ਬਹੁਤ ਗਲਤ ਗੁਰੂ ਸਾਹਿਬਾਨ ਦੇ ਵ- ਸੰਬੰਧ ਦੇ ਵਿੱਚ ਲਿਖਿਆ ਗਿਆ ਆ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਵੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਸਜ਼ਾਵਾਂ ਦਾਂਗੇ। ਅਤੇ ਸਿੱਖ ਇਤਿਹਾਸ, ਪੰਜਾਬ ਦਾ ਜਿਹੜਾ ਇਤਿਹਾਸ ਆ, ਉਹ ਬੱਚਿਆਂ ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਨੇ ਉਹਨਾਂ ਭਰੋਸਾ ਦਿੱਤਾ ਆ ਕਿ ਉਹ ਸਕੂਲਾਂ ਦੇ ਵਿੱਚ ਜਿਹੜਾ ਵੀ ਲਾਇਆ ਜਾਏਗਾ। ਅਸੀਂ ਭਰੋਸਾ ਕਰਦੇ ਆ ਉਹਨਾਂ ਦੇ ਕਹਿਣ ਤੇ, ਬਾਕੀ ਜਿਹੜਾ ਕਾਰਜ ਆ ਉਹ ਤੇ ਸਰਕਾਰ ਨੇ ਕਰਨਾ ਆ। ਅਸੀਂ ਧੰਨਵਾਦੀ ਹਾਂ ਸਰਕਾਰ ਦੇ ਜੇਕਰ ਇਹ ਕਾਰਵਾਈ ਕਰਕੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਨਿਆਂ ਸਾਨੂੰ ਮਿਲਦਾ ਆ। ਇਤਿਹਾਸ ਦੇ ਵਿੱਚ ਜਿਹੜੀਆਂ ਗਲਤੀਆਂ ਕੀਤੀਆਂ ਨੇ ਗੁਰੂ ਸਾਹਿਬਾਨ ਦੇ ਉਲਟ ਜੋ ਭੱਦੀ ਸ਼ਬਦਾਵਲੀ ਬੋਲੀ ਗਈ ਆ, ਤੇ ਜੇਕਰ ਇਹ ਕਾਰਵਾਈ ਹੁੰਦੀ ਆ ਤਾਂ ਸਮੁੱਚਾ ਸਿੱਖ ਜਗਤ, ਸਮੁੱਚਾ ਸੰਸਾਰ ਜਿਹੜਾ ਆ ਉਹ ਅਹ, ਸਰਕਾਰ ਦਾ ਧੰਨਵਾਦੀ ਹੋਵੇਗਾ, ਕਿਉਂਕਿ ਇਹ ਨਿਆਂ ਆ। ਪੰਜ ਅਹ, ਅੱਜ ਕਰੀਬ ਪੰਜ ਸਾਲ ਹੋ ਗਏ ਨੇ ਤੇ ਪੰਜਾਂ ਸਾਲਾਂ ਬਾਅਦ ਦੇਰ ਆਏ ਦਰੁਸਤ ਆਏ ਦੇ ਅਨੁਸਾਰ ਜਿਹੜੀ ਇਹ ਕਾਰਵਾਈ ਹੋ ਰਹੀ ਆ ਬਹੁਤ ਵਧੀਆ ਆ। ਅਸੀਂ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਨੇ ਕਿਸਾਨਾਂ ਦੀਆਂ ਅਤੇ ਸਮੁੱਚਾ ਜਿਹੜਾ ਸਿੱਖ ਜਗਤ ਆ ਧੰਨਵਾਦੀ ਹੋਵੇਗਾ ਜੇਕਰ ਕੋਈ ਇਦਾਂ ਦੀ ਕਾਰਵਾਈ ਹੁੰਦੀ ਆ ਤਾਂ।
ਤੁਹਾਨੂੰ ਲੱਗਦਾ ਹੈ ਕਾਰਵਾਈ ਹੋਏਗੀ?
ਹਾਂਜੀ, ਜੋ ਦੇਖੋ ਨੁਮਾਇੰਦੇ ਨੇ, ਕੈਬਨਿਟ ਵਜ਼ੀਰ ਨੇ, ਸਪੀਕਰ ਸਾਹਿਬ ਆਏ ਨੇ ਤੇ ਨਾਲ ਜਿਹੜੇ ਹੋਰ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਨੇ, ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤੇ ਪੱਕਾ ਜਿਹੜਾ ਆ ਅੰਦੋਲਨ ਕੀਤਾ ਜਾਏਗਾ, ਸੜਕਾਂ ਜਾਮ ਕੀਤੀਆਂ ਜਾਣਗੀਆਂ। ਉਹ ਜਿਹੜੇ ਸਾਡੇ ਅ, ਜਥੇਬੰਦੀ ਦੇ ਜਿਹੜੇ ਮੁੱਖ ਆਗੂ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅਤੇ ਹੋਰ ਜਿਹੜੇ ਨੁਮਾਇੰਦੇ ਨੇ, ਉਹ ਅਗਲਾ ਪ੍ਰੋਗਰਾਮ ਉਹ ਦੇਣਗੇ ਜੀ।
ਬਾਈ ਚਾਂਸ ਇਹ ਨਹੀਂ ਕਰਦੇ ਇਹ ਕੇਂਦਰ ਸਰਕਾਰ ਨੂੰ ਘੇਰੋਗੇ?
ਕੇਂਦਰ ਸਰਕਾਰ ਨੂੰ ਵੀ ਘੇਰਾਂਗੇ ਜੀ ਤੇ ਪੰਜਾਬ ਗਵਰਨਮੈਂਟ ਨੂੰ ਵੀ ਘੇਰਾਂਗੇ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਖੰਨਾ ਚਮਾਰਾ।
ਤੇ ਕਿੱਥੋਂ ਆਏ ਸਰਦਾਰ ਜੀ ਤੁਸੀਂ?
ਡੇਰਾ ਬਾਬਾ ਨਾਨਕ ਤੋਂ ਅਸੀਂ ਆਏ ਆ। ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜੋ ਕਿ ਮੁੱਖ ਆਗੂ।
ਅੱਜ ਜਿਹੜਾ ਬਲਦੇਵ ਸਿੰਘ ਵਡਾਲਾ ਸਾਹਿਬ ਨੇ ਉਪਰਾਲਾ ਕੀਤਾ ਹੋਇਆ ਹੈ, ਉਹ ਇਸ ਸੰਬੰਧ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਰਕਾਰ ਨੇ ਤਾਂ ਅੱਜ ਆਣ ਕੇ ਮੰਨਿਆ ਤੇ ਬਾਦਲ ਸਾਹਿਬ ਪਰਿਵਾਰ ਨੇ ਵੀ ਇਹ ਮੰਨ ਲਿਆ ਸੀ ਕਿ ਅਸੀਂ ਬੇਅਦਬੀਆਂ ਕਰਾਈਆਂ ਨੇ। ਹੁਣ ਇਹਨਾਂ ਦੋਵਾਂ ਦੇ ਵਿੱਚ ਗੱਲ ਚੱਲ ਰਹੀ ਆ ਵੀ ਇਹ ਸਰਕਾਰ ਉਹਨਾਂ ਨੂੰ ਫੜ ਕੇ ਅੰਦਰ ਦਿੰਦੀ ਆ, ਐਫ ਆਈ ਕੱਢਦੀ ਆ ਕਿ ਨਹੀਂ ਕੱਢਦੀ। ਜੇ ਨਹੀਂ ਕੱਢਦੀ ਤੇ ਆਉਣ ਵਾਲੇ ਸਮੇਂ 'ਚ ਹੋਰ ਸੰਘਰਸ਼ ਕਿਹੜਾ ਆ, ਇਸ ਤਰ੍ਹਾਂ ਹੀ ਹੋਰ ਤਿੱਖੇ ਤੋਂ ਤਿੱਖਾ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।